ਪਹਿਲੇ ਸਿਹਤਮੰਦ ਸਿਟੀ ਹੋਣਾ ਚਾਹੀਦਾ ਮਹਾਰਾਜ। ਇੱਥੋਂ ਗੰਦਮੰਦ ਲੋਕਾਂ ਨੂੰ ਖਵਾਈ ਜਾਂਦੇ ਆ, ਹਸਪਤਾਲਾਂ 'ਚ ਕੋਈ ਪੁੱਛ ਗਿੱਛ ਨਹੀਂ। ਆਯੁਸ਼ਮਾਨ ਕਾਰਡ ਜਿਹੜਾ ਚੱਲਦਾ, ਉਹ ਤੇ ਦਵਾਈਆਂ ਕੋਈ ਨਹੀਂ ਮਿਲਦੀਆਂ।
ਕਲੋਜ਼ ਕਰਕੇ ਤਸਵੀਰਾਂ ਦਿਖਾਈਆਂ ਹਨ। ਬਦਾਮ, ਕਾਜੂ, ਅਖਰੋਟ, ਕਿਸ਼ਮਿਸ਼, ਆ ਦੇਖੋ ਨੰਗਾ ਹੀ ਸਾਰਾ ਸਮਾਨ ਰੱਖਿਆ ਹੋਇਆ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ ਇੱਥੇ। ਰੱਖਣਾ ਚਾਹੀਦਾ ਸਮਾਨ।
ਮਹਾਰਾਜ, ਮੈਨੂੰ ਦੋ ਤਿੰਨ ਮਹੀਨੇ ਹੋ ਗਏ ਨੇ ਨੰਗਾ ਹੀ ਪਿਆ ਹੁੰਦਾ, ਪਰ ਰੋਜ਼ ਦਾ ਕੰਮ ਹੈ ਮੇਰਾ ਇੱਥੇ ਆਉਣ ਦਾ, ਇਹ ਰੋਜ਼ ਦਾ ਕੰਮ ਹੈ। ਦੋ ਮਹੀਨੇ ਤੋਂ ਹੋ ਗਿਆ ਦੇਖਦੇ ਆ, ਨੰਗਾ ਹੀ ਪਿਆ ਹੁੰਦਾ, ਪੂਰਾ ਪੂਰਾ ਸੀਜ਼ਨ ਇੱਥੇ ਇੱਥੇ ਲੰਘ ਕੇ ਜਾਂਦਾ ਨਾ।
ਗਲਤ ਹੈ ਭਾਈ, ਢੱਕ ਕੇ ਰੱਖਣਾ ਚਾਹੀਦਾ।
ਆ ਨੰਗਾ ਸਮਾਨ ਹੈ ਇੱਥੇ ਰੱਖਿਆ ਹੋਇਆ ਸਾਰਾ, ਇਹਨਾਂ ਨੂੰ ਪੁੱਛਣ ਵਾਲਾ ਹੈਗਾ ਇੱਥੇ?
ਹੂੰ। ਇਹੀ ਤਾਂ ਗੱਲ ਹੈ ਨਾ, ਲੋਕਾਂ ਨੂੰ ਬਿਮਾਰੀ ਫੈਲਾਉਣ ਵਾਲੀ ਗੱਲ ਹੈ।
ਆ ਅੰਜੀਰ ਆ, ਇਹਨਾਂ ਦੇ ਉੱਤੇ ਦੇਖੋ ਕਿੱਦਾਂ ਮੱਖੀਆਂ ਨਾਲ ਭਰਿਆ ਹੈ, ਇਹਨਾਂ ਨੂੰ ਕੋਈ ਵੀ ਪੁੱਛਣ ਵਾਲਾ ਨਹੀਂ ਹੈਲਥ ਡਿਪਾਰਟਮੈਂਟ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ jalandhar ਭਗਵਾਨ ਵਾਲਮੀਕੀ ਚੌਂਕ ਦੀਆਂ ਤਸਵੀਰਾਂ ਵਾ, ਆਹ ਦੇਖੋ।
ਹਾਂ, ਇਹਨਾਂ ਨੇ ਤਾਂ ਆਉਂਦਾ ਹੀ ਕਹਿਤਾ ਕੁੜੀ ਸਾਡੀ ਨੇ, ਕਹਿੰਦੀ ਇਦਾਂ ਦਾ ਸਮਾਨ ਨਹੀਂ ਖਾਣਾ।
ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਦੇਖੋ ਗਲਤ ਹੈ ਕਿ ਸਹੀ ਹੈ?
ਬਿਲਕੁਲ ਗਲਤ ਗੱਲ ਆ ਭਾਜੀ। ਬਿਲਕੁਲ।
ਇਹਨਾਂ ਨੂੰ ਕੋਈ ਪੁੱਛਣ ਗਿੱਛਣ ਵਾਲਾ ਕੋਈ ਨਹੀਂ।
ਆ ਦੇਖੋ ਮਣ ਮਣ ਮੱਖੀਆਂ ਪੈ ਰਹੀਆਂ ਇੱਥੇ।
ਨਹੀਂ ਮਹਾਰਾਜ, ਬਿਲਕੁਲ ਗਲਤ ਗੱਲ ਹੈ, ਬਿਲਕੁਲ ਗਲਤ ਗੱਲ ਹੈ। ਖਾਣ ਪੀਣ ਵਾਲੀ ਚੀਜ਼, ਖਾਣ ਪੀਣ ਇੱਕ ਖਾਣਾ ਪੀਣਾ ਤਾਂ ਹੈਗਾ ਜਿਹੜਾ ਲੋਕਾਂ ਦੀ ਸਿਹਤ ਨੂੰ ਚੰਗਾ ਤੇ ਮਾੜਾ ਕਰ ਸਕਦਾ।
ਦੋਸਤੋ, ਜਿਸ ਤਰ੍ਹਾਂ ਇੱਕ ਮੁਹਿੰਮ ਚਲਾਈ ਹੋਈ ਹੈ ਸਾਡੇ ਚੈਨਲ ਵੱਲੋਂ, ਲੋਕਾਂ ਨੂੰ ਫਾਸਟ ਫੂਡ ਵਧੀਆ ਖਿਲਾਇਆ ਜਾ ਰਿਹਾ ਕਿ ਨਹੀਂ ਸਟੈ- ਖਿਲਾਇਆ ਜਾ ਰਿਹਾ। ਇਸ ਟਾਈਮ ਭਗਵਾਨ ਵਾਲਮੀਕੀ ਚੌਂਕ ਇਸ ਟਾਈਮ ਪਹੁੰਚ ਚੁੱਕੇ ਹਾਂ, ਤੁਹਾਨੂੰ ਹਾਲਾਤ ਦਿਖਾਉਂਦੇ ਹਾਂ ਇੱਥੇ ਦੇ, ਕਿਸ ਤਰ੍ਹਾਂ ਡਰਾਈ ਫਰੂਟ ਜਿਹੜਾ ਹੈ ਇੱਦਾਂ ਹੀ ਲਾਇਆ ਹੈ ਸੜਕਾਂ ਦੇ ਉੱਤੇ। ਦੇਖੋ ਤੁਸੀਂ, ਆਹ ਕਲੋਜ਼ ਕਰਕੇ ਤਸਵੀਰਾਂ ਦਿਖਾਈਆਂ ਹਨ। ਬਦਾਮ, ਕਾਜੂ, ਅਖਰੋਟ, ਕਿਸ਼ਮਿਸ਼, ਆ ਦੇਖੋ ਨੰਗਾ ਹੀ ਸਾਰਾ ਸਮਾਨ ਰੱਖਿਆ ਹੋਇਆ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ ਇੱਥੇ। ਕਿਹਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੈ? ਲੋਕਾਂ ਨੂੰ ਗੰਦ ਖਿਲਾਇਆ ਜਾ ਰਿਹਾ। ਦੇਖੋ ਮੱਖੀਆਂ ਸਾਰੀਆਂ ਇੱਥੇ ਬੈਠੀਆਂ। ਆ ਅੰਜੀਰ ਦੇ ਉੱਤੇ ਤੁਹਾਨੂੰ ਤਸਵੀਰਾਂ ਦਿਖਾਉਂਦੇ। ਆ ਅੰਜੀਰ ਆ, ਇਹਨਾਂ ਦੇ ਉੱਤੇ ਦੇਖੋ ਕਿੱਦਾਂ ਮੱਖੀਆਂ ਨਾਲ ਭਰਿਆ ਹੈ, ਇਹਨਾਂ ਨੂੰ ਕੋਈ ਵੀ ਪੁੱਛਣ ਵਾਲਾ ਨਹੀਂ ਹੈਲਥ ਡਿਪਾਰਟਮੈਂਟ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ jalandhar ਭਗਵਾਨ ਵਾਲਮੀਕੀ ਚੌਂਕ ਦੀਆਂ ਤਸਵੀਰਾਂ ਵਾ। ਆਹ ਦੇਖੋ, ਇਹਨਾਂ ਨੂੰ ਕੋਈ ਵੀ ਇੱਥੇ ਪੁੱਛਣ ਵਾਲਾ ਨਹੀਂ ਆ। ਤੇ ਹੋਰ ਵੀ ਤਸਵੀਰਾਂ ਤਾਂ इसने आपको परमिशन दी यहाँ पर लगाने की? किसने परमिशन दी है आपको? परमिशन किसने दी आपको यहाँ लगाने की? ਇੱਥੇ ਨੰਗਾ ਹੀ ਸਮਾਨ ਸਾਰਾ ਰੱਖਿਆ, ਇਹਨਾਂ ਨੂੰ ਕੋਈ ਵੀ ਇੱਥੇ ਪੁੱਛਣ ਵਾਲਾ ਨਹੀਂ ਆ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਭਗਵਾਨ ਵਾਲਮੀਕੀ ਚੌਂਕ ਦੀਆਂ। ਦੇਖੋ ਕਿਸ ਤਰ੍ਹਾਂ ਨੰਗਾ ਹੀ ਸਮਾਨ ਸਾਰਾ ਪਿਆ ਵਾ ਤੇ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ। ਇਹ ਤਸਵੀਰਾਂ ਤੁਹਾਨੂੰ ਭਗਵਾਨ ਵਾਲਮੀਕੀ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ ਆ ਤੇ ਇੱਥੇ ਗੱਲ ਵੀ ਕਰਦੇ ਆ ਅਸੀਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਆ ਲੋਕਾਂ ਦੇ ਨਾਲ। ਨਹੀਂ ਤੁਹਾਨੂੰ ਪਤਾ ਨਹੀਂ ਹੈ ਕਿ ਕਵਰ ਕਰਕੇ ਰੱਖਣਾ ਚਾਹੀਦਾ।
ਢੱਕ ਕੇ ਰੱਖਣਾ ਚਾਹੀਦਾ। ਹਾਂਜੀ ਹਾਂਜੀ ਹਾਂਜੀ, ਕਵਰ।
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਨੰਗਾ ਹੀ ਸਮਾਨ ਵੇਚਣ ਦੇ ਸਾਰਾ, ਇਹ ਸਹੀ ਆ ਜਾਂ ਗਲਤ ਆ?
ਗਲਤ ਗੱਲ ਆ।
ਗਲਤ ਆ, ਇਹਨਾਂ ਨੂੰ ਢੱਕ ਕੇ ਰੱਖਣਾ ਚਾਹੀਦਾ।
ਹਾਂਜੀ, ਗਲਤ ਗੱਲ। ਢੱਕ ਕੇ ਰੱਖਣਾ ਚਾਹੀਦਾ।
ਭੈਣ ਜੀ, ਗਲਤ ਆ ਕਿ ਸਹੀ ਆ?
ਹਾਂਜੀ, ਗਲਤ।
ਹੁਣ ਦੇਖੋ ਲੋਕੀ ਮੱਖੀਆਂ ਬੈਠੀਆਂ ਤੇ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ ਇਹਨਾਂ ਨੂੰ।
ਹਾਂ, ਇਹਨਾਂ ਨੇ ਤਾਂ ਆਉਂਦਾ ਹੀ ਕਹਿਤਾ ਕੁੜੀ ਸਾਡੀ ਨੇ, ਕਹਿੰਦੀ ਇਦਾਂ ਦਾ ਸਮਾਨ ਨਹੀਂ ਖਾਣਾ।
ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਦੇਖੋ ਗਲਤ ਆ ਕਿ ਸਹੀ ਹੈ?
ਬਿਲਕੁਲ ਗਲਤ ਗੱਲ ਆ ਭਾਜੀ। ਬਿਲਕੁਲ।
ਤੇ ਹੋਰ ਵੀ ਲੋਕਾਂ ਨਾਲ ਗੱਲ। ਭਾਜੀ, ਆ ਸਮਾਨ ਰੱਖਿਆ ਗਲਤ ਆ ਜਾਂ ਸਹੀ ਹੈ?
ਗਲਤ ਹੈ ਭਾਈ, ਢੱਕ ਕੇ ਰੱਖਣਾ ਚਾਹੀਦਾ।
ਆ ਨੰਗਾ ਸਮਾਨ ਆ ਇੱਥੇ ਰੱਖਿਆ ਹੋਇਆ ਸਾਰਾ, ਇਹਨਾਂ ਨੂੰ ਪੁੱਛਣ ਵਾਲਾ ਹੈਗਾ ਇੱਥੇ?
ਹੂੰ। ਇਹੀ ਤਾਂ ਗੱਲ ਹੈ ਨਾ, ਲੋਕਾਂ ਨੂੰ ਬਿਮਾਰੀ ਫੈਲਾਉਣ ਵਾਲੀ ਗੱਲ ਹੈ।
ਆ ਦੇਖੋ, ਆ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਆ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ ਇੱਥੇ। ਇਹ ਹਾਲਾਤ ਤੁਹਾਨੂੰ ਦਿਖਾਏ ਭਗਵਾਨ ਵਾਲਮੀਕੀ ਚੌਂਕ ਦੇ ਅਸੀਂ ਹਾਲਾਤ ਦਿਖਾਏ ਆ। ਤੇ ਆ ਭੈਣ ਜੀ ਹੁਣੀ ਬੈਠੇ ਆ, ਭੈਣ ਜੀ, ਮੇਰੀ ਗੱਲ ਸੁਣੋ ਭੈਣ ਜੀ, ਤੁਸੀਂ ਢੱਕ ਕੇ ਕਿਉਂ ਨਹੀਂ ਰੱਖਦੇ ਹੋ?
ਮੈਂ ਭਗਵਾਨ ਦੀ ਸੌ, ਮੈਂ ਅਗਲੀ ਵਾਰੀ ਮੇਰੇ ਬੱਚੇ ਦੀ ਸੌ ਲੱਗੇ ਕਵਰ ਲੱਗੂਗਾ ਬਸ।
ਹਾਂ, ਅਗਲੀ ਵਾਰੀ ਲਾ ਦਊਗਾ।
ਤੁਹਾਡੇ ਮੇ- ਮੇ- ਮੇਰੇ ਤੇ ਵਿਸ਼ਵਾਸ ਹੈ, ਤੁਸੀਂ ਉਹਨਾਂ ਤੇ ਵਿਸ਼ਵਾਸ ਰੱਖੋਗੇ ਮੇਰੇ ਤੇ।
ਦੇਖੋ ਭੈਣ ਜੀ, ਦੇਖੋ, ਅੱਜ ਦਾ ਲਿਫਾਫੇ ਹੁੰਦੇ ਨੇ, ਇਹਦੇ ਵਿੱਚ ਤੁਸੀਂ ਇਹਨੂੰ ਪੈਕ ਕਰਕੇ ਰੱਖੋ।
ਪੱਕਾ ਫਾਈਨਲ ਮੇਰੇ।
ਹੁਣ ਲੋਕੀ ਗੰਦ ਖਾ ਰਹੇ, ਤੁਸੀਂ ਗੰਦ ਖਿਲਾ ਰਹੇ ਲੋਕਾਂ ਨੂੰ ਤੁਸੀਂ।
ਕੋਈ ਬਾਤ ਨਹੀਂ ਬਾਬਾ।
ਭਾਜੀ, ਇਹ ਨੰਗਾ ਹੀ ਸਮਾਨ ਰੱਖਿਆ, ਤੁਹਾਨੂੰ ਲੱਗਦਾ ਸਹੀ ਹੈ ਇਹ?
ਬਿਲਕੁਲ ਨਹੀਂ ਮਹਾਰਾਜ, ਇਹ ਸਿਹਤ ਆ ਤੇ ਬਿਲਕੁਲ ਨੁਕਸਾਨਦਾਇਕ ਹੈ।
ਆਹ ਦੇਖੋ, ਸਾਰਾ ਨੰਗਾ ਸਮਾਨ ਪਿਆ ਇੱਥੇ।
ਸਾਰਾ ਸਾਰਾ ਗੰਦ ਹੈ ਤੋਂ ਧੂੜ ਮਿੱਟੀ ਜੋ ਵੀ ਹੈ।
ਕੀ ਕਹਿਣਾ ਚਾਹੁੰਦੇ, ਕਿਹਦੀ ਗਲਤੀ ਹੈ ਜੀ? ਪ੍ਰਸ਼ਾਸਨ ਦੀ ਗਲਤੀ ਕਿਹਦੀ ਹੈ?
ਇਹ ਪ੍ਰਸ਼ਾਸਨ ਦੀ ਗਲਤੀ ਹੈ ਮਹਾਰਾਜ, ਜਿਹੜੇ ਜਗ੍ਹਾ ਦਿੰਦੇ ਨੇ ਬਹਿਣ ਵਾਸਤੇ ਉਹਨਾਂ ਦੀ ਗਲਤੀ ਹੈ।
ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ।
ਜਿਨ੍ਹਾਂ ਦੀ ਦੁਕਾਨਾਂ ਦੇ ਸਾਹਮਣੇ ਲੱਗਾ ਉਹਨਾਂ ਲੱਗੀ ਹੈ, ਇਹਨਾਂ ਨੂੰ ਕੋਈ ਪੁੱਛਣ ਗਿੱਛਣ ਵਾਲਾ ਕੋਈ ਨਹੀਂ।
ਆ ਦੇਖੋ, ਮਣ ਮਣ ਮੱਖੀਆਂ ਪੈ ਰਹੀਆਂ ਇੱਥੇ।
ਨਹੀਂ ਮਹਾਰਾਜ, ਬਿਲਕੁਲ ਗਲਤ ਗੱਲ ਹੈ, ਬਿਲਕੁਲ ਗਲਤ ਗੱਲ ਹੈ। ਖਾਣ ਪੀਣ ਵਾਲੀ ਚੀਜ਼, ਖਾਣ ਪੀਣ ਇੱਕ ਖਾਣਾ ਪੀਣਾ ਤਾਂ ਹੈਗਾ ਜਿਹੜਾ ਲੋਕਾਂ ਦੀ ਸਿਹਤ ਨੂੰ ਚੰਗਾ ਤੇ ਮਾੜਾ ਕਰ ਸਕਦਾ। ਜੇ ਅਸੀਂ ਖਾਣਾ ਪੀਣਾ ਹੀ ਗੰਦਾ ਖਵਾਈ ਜਾਂਗੇ ਲੋਕਾਂ ਨੂੰ ਤੇ ਲੋਕਾਂ ਦੀ ਸਿਹਤ ਕਿੱਥੋਂ ਬਣੂ?
ਤੇ ਹਰ ਇੱਕ ਮੰਤਰੀ ਕਹਿ ਰਿਹਾ ਅਸੀਂ ਸਮਾਰਟ ਸਿਟੀ ਬਣਾਉਣਾ, ਤੁਹਾਨੂੰ ਨੀ ਲੱਗਦਾ jalandhar ਪਹਿਲਾਂ ਸਿਹਤਮੰਦ ਸਿਟੀ ਹੋਣੀ ਚਾਹੀਦੀ ਹੈ?
ਪਹਿਲੇ ਸਿਹਤਮੰਦ ਸਿਟੀ ਹੋਣਾ ਚਾਹੀਦਾ ਮਹਾਰਾਜ। ਇੱਥੋਂ ਗੰਦਮੰਦ ਲੋਕਾਂ ਨੂੰ ਖਵਾਈ ਜਾਂਦੇ ਆ, ਹਸਪਤਾਲਾਂ 'ਚ ਕੋਈ ਪੁੱਛ ਗਿੱਛ ਨਹੀਂ। ਆਯੁਸ਼ਮਾਨ ਕਾਰਡ ਜਿਹੜਾ ਚੱਲਦਾ, ਉਹ ਤੇ ਦਵਾਈਆਂ ਕੋਈ ਨਹੀਂ ਮਿਲਦੀਆਂ। ਅਸੀਂ ਕੀ ਕਰੀਏ? ਲੋਕੀ, ਗਰੀਬ ਬੰਦਾ ਕੀ ਕਰ ਸਕਦਾ? ਕੁਝ ਵੀ ਨਹੀਂ ਕਰ ਸਕਦਾ, ਪਰ ਰੋਲਾ ਹੀ ਪਾ ਸਕਦਾ, ਹੋਰ ਕੁਝ ਨਹੀਂ ਕਰ ਸਕਦਾ।
ਆ ਹੁਣ ਭਾਈ ਸਾਨੂੰ ਦੇਖ ਕੇ ਇਹਨਾਂ ਨੇ ਢੱਕ ਲਿਆ, ਦੇਖੋ ਸਾਰਾ। ਪਹਿਲਾਂ ਕੋਈ ਨਹੀਂ, ਤੁਹਾਨੂੰ ਲੱਗਦਾ ਨਹੀਂ ਇਹਨਾਂ ਨੂੰ ਪੈਕ ਕਰਕੇ ਰੱਖਣਾ ਚਾਹੀਦਾ ਸਮਾਨ?
ਮਹਾਰਾਜ, ਮੈਨੂੰ ਦੋ ਤਿੰਨ ਮਹੀਨੇ ਹੋ ਗਏ ਨੇ, ਨੰਗਾ ਹੀ ਪਿਆ ਹੁੰਦਾ। ਪਰ ਰੋਜ਼ ਦਾ ਕੰਮ ਹੈ ਮੇਰਾ ਇੱਥੇ ਆਉਣ ਦਾ, ਇਹ ਰੋਜ਼ ਦਾ ਕੰਮ ਹੈ। ਦੋ ਮਹੀਨੇ ਤੋਂ ਹੋ ਗਿਆ ਦੇਖਦੇ ਆ, ਨੰਗਾ ਹੀ ਪਿਆ ਹੁੰਦਾ। ਪੂਰਾ ਪੂਰਾ ਸੀਜ਼ਨ ਏਦਾਂ ਇੱਥੇ ਲੰਘ ਕੇ ਜਾਂਦਾ ਨਾ ਦਾ ਏਦਾਂ ਹੀ।
ਇਹ ਡਾਕਟਰ ਕਹਿੰਦੇ ਡਰਾਈ ਫਰੂਟ ਖਾਓ, ਆ ਡਰਾਈ ਫਰੂਟ ਖਾ ਕੇ ਬੰਦਾ ਸਹੀ ਹੋਊਗਾ, ਬਿਮਾਰ ਹੋਊਗਾ?
ਨਹੀਂ, ਇਹ ਮਹਾਰਾਜ ਡਰਾਈ ਫਰੂਟ ਨਹੀਂ ਹੈਗਾ, ਇਹ ਜ਼ਹਿਰ ਹੈਗਾ। ਇਹ ਡਰਾਈ ਫਰੂਟ ਨਹੀਂ ਹੈਗਾ। ਡਰਾਈ ਫਰੂਟ ਉਦੋਂ ਸੀਗਾ ਜਦੋਂ ਦਰਖਤਾਂ ਤੋਂ ਲੱਥਾ ਸੀ, ਹੁਣ ਇਹ ਜ਼ਹਿਰ ਬਣ ਚੁੱਕਿਆ।
ਜੀ। ਤੇ ਤੁਸੀਂ ਦੇਖ ਸਕਦੇ ਹੋ ਹਾਲਾਤ, ਹੁਣ ਸਾਨੂੰ ਦੇਖ ਕੇ ਇਹਨਾਂ ਨੇ ਢੱਕ ਲਿਆ ਵਾ।
ਵਿਸ਼ਵਾਸ ਨਹੀਂ।
ਤੇ ਆਹ ਹਾਲਾਤ ਆ। ਕੈਮਰਾਮੈਨ ਮਿੰਕੂ ਅਟਵਾਲ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।